ਜਲੰਧਰ ਦੀ 13 ਸਾਲਾ ਭੋਲੀ ਭਾਲੀ ਨੰਨੀ ਮੁੰਨੀ ਬੱਚੀ ਦੇ ਕਤਲ ਦੇ ਮਾਮਲੇ ਦੇ ਵਿੱਚ ਦੋਸ਼ੀ ਦੇ ਪਰਿਵਾਰ ਦੇ ਉੱਤੇ ਕਾਰਵਾਈ ਵੱਡੀ ਕਰਨ ਦੀ ਮੰਗ ਕੀਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਆਪਣੇ ਮਹਿਕਮੇ ਦੇ ਅਧਿਕਾਰੀਆਂ ਦੇ ਉੱਤੇ, ਕਰਮਚਾਰੀਆਂ ਦੇ ਉੱਤੇ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ। ਲੋਕਾਂ ਦੀ ਇਹ ਮੰਗ ਸੀ ਕਿ ਜਿਹੜੇ ਪੁਲਿਸ ਮੁਲਾਜ਼ਮਾਂ ਨੇ, ਪੁਲਿਸ ਅਧਿਕਾਰੀਆਂ ਨੇ ਇਸ ਮਾਮਲੇ 'ਚ ਅਣਗਹਿਲੀ ਵਰਤੀ ਹੈ, ਜਿਨ੍ਹਾਂ ਨੇ ਦੋਸ਼ੀ ਦੇ ਘਰ ਦੇ ਵਿੱਚ ਜਾ ਕੇ ਇਹ ਗੱਲ ਕਹੀ ਬਾਹਰ ਆ ਕੇ ਕਿ ਭਾਈ ਅੰਦਰ ਕੁਝ ਵੀ ਨਹੀਂ ਆ, ਅਸੀਂ ਤਲਾਸ਼ੀ ਲੈ ਲਈ ਆ, ਕੁੜੀ ਅੰਦਰ ਨਹੀਂ ਆ, ਉਹਨਾਂ ਦੀ ਢਿੱਲ ਮੱਠ ਦੀ ਕਾਰਵਾਈ ਹੋਣ ਕਰਕੇ ਹੀ ਸ਼ਾਇਦ ਇਸ ਬੱਚੀ ਦੀ ਮੌਤ ਹੋਈ। ਕਿਉਂਕਿ ਜੇਕਰ ਪੁਲਿਸ ਮੁਲਾਜ਼ਮ ਜਦੋਂ ਅੰਦਰ ਗਏ ਸੀ ਤੇ ਬਾਹਰ ਆ ਕੇ ਦੱਸਦੇ ਵੀ ਭਾਈ ਅੰਦਰ ਕੁੜੀ ਹੈ, ਜੇਕਰ ਉਹ ਤਲਾਸ਼ੀ ਢੰਗ ਨਾਲ ਲੈਂਦੇ, ਜੇਕਰ ਉਹਨਾਂ ਦੇ ਵੱਲੋਂ ਅਣਗਹਿਲੀ ਨਾ ਵਰਤੀ ਜਾਂਦੀ, ਸ਼ਾਇਦ ਉਸ ਬੱਚੀ ਦੀ ਜ਼ਿੰਦਗੀ ਬਚ ਜਾਂਦੀ। ਹੁਣ ਧਨਪ੍ਰੀਤ ਕੌਰ ਜਿਹੜੇ ਕਿ ਜਲੰਧਰ ਦੇ ਪੁਲਿਸ ਕਮਿਸ਼ਨਰ ਨੇ, ਉਹਨਾਂ ਨੇ ਵੱਡੀ ਕਾਰਵਾਈ ਕੀਤੀ ਹੈ ਤੇ ਏਐਸਆਈ ਮੰਗਤ ਰਾਮ ਨੂੰ ਪਤਾ ਲੱਗਾ ਜੀ ਡਿਸਮਿਸ ਕਰ ਦਿੱਤਾ ਗਿਆ। ਪਹਿਲਾਂ ਇਹਨੂੰ ਸਸਪੈਂਡ ਕੀਤਾ ਗਿਆ ਸੀ, ਹੁਣ ਡਿਸਮਿਸ ਕਰ ਦਿੱਤਾ ਗਿਆ, ਕਿਉਂਕਿ ਲੋਕਾਂ ਦੀ ਇਹ ਮੰਗ ਸੀ ਕਿ ਇਹਨਾਂ ਨੂੰ ਡਿਸਮਿਸ ਕੀਤਾ ਜਾਵੇ। ਦੋ ਪੀਸੀਆਰ ਦੇ ਮੁਲਾਜ਼ਮ ਸਸਪੈਂਡ ਕੀਤੇ ਗਏ ਆ। ਏਐਸਆਈ ਨੂੰ ਪਤਾ ਲੱਗਾ ਜੀ ਕਿ ਹੁਣ ਡਿਸਮਿਸ ਕਰ ਦਿੱਤਾ ਗਿਆ ਤੇ ਪੁਲਿਸ ਨੇ ਕਿਹਾ ਜੀ ਕਿ ਅਸੀਂ ਆਉਂਦੇ ਸਮੇਂ ਦੇ ਵਿੱਚ ਹੋਰ ਵੀ ਵੱਡੀਆਂ ਕਾਰਵਾਈਆਂ ਕਰਾਂਗੇ। ਲੋਕ ਇਸ ਵੇਲੇ ਇਕੱਠੇ ਆ, ਲੋਕ ਇਸ ਵੇਲੇ ਇਕਜੁੱਟ ਆ। ਲੋਕਾਂ ਦਾ ਇਹ ਕਹਿਣਾ ਵੀ ਜੇਕਰ ਅੱਜ ਕਿਸੇ ਦੀ ਧੀ ਨਾਲ ਇਹ ਕੁਝ ਹੋ ਗਿਆ, ਕੱਲ ਨੂੰ ਸਾਡੀ ਧੀ ਨਾਲ ਵੀ ਇਹ ਕੁਝ ਹੋ ਸਕਦਾ। ਲੋਕ ਇਹ ਗੱਲ ਕਹਿੰਦੇ ਵੀ ਜੇਕਰ ਅੱਜ 13 ਸਾਲ ਦੀ ਬੱਚੀ ਆਪਣੇ ਗੁਆਂਢ ਦੇ ਵਿੱਚ ਸੁਰੱਖਿਅਤ ਨਹੀਂ, ਤਾਂ ਅਸੀਂ ਵੀ ਕਿਸੇ ਦੇ ਗੁਆਂਢ ਦੇ ਵਿੱਚ ਰਹਿੰਦੇ ਤੇ ਕੋਈ ਵੀ ਸਾਡੇ ਗੁਆਂਢ ਦੇ ਵਿੱਚ ਰਹਿੰਦਾ, ਇਹ ਨਾ ਹੋਵੇ ਕਿ ਭਵਿੱਖ ਦੇ ਵਿੱਚ ਕਿਸੇ ਹੋਰ ਨਾਲ ਇਵੇਂ ਹੋਵੇ। ਲੋਕ ਇਸ ਵੇਲੇ ਦੁੱਖ ਦੇ ਵਿੱਚ ਆ ਤੇ ਲੋਕ ਇਸ ਵੇਲੇ ਗੁੱਸੇ ਦੇ ਵਿੱਚ ਆ। ਵੱਖ-ਵੱਖ ਸੰਸਥਾਵਾਂ ਨੇ, ਵੱਖ-ਵੱਖ ਰਾਜਨੀਤਿਕ ਲੋਕਾਂ ਨੇ, ਜਥੇਬੰਦੀਆਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ 28 ਤਰੀਕ ਨੂੰ ਅਣਮਿੱਥੇ ਸਮੇਂ ਦੇ ਲਈ ਧਰਨੇ ਲਾਵਾਂਗੇ, ਅਸੀਂ ਬਹੁਤ ਵੱਡੇ ਪੱਧਰ ਤੇ ਵਿਰੋਧ ਪ੍ਰਦਰਸ਼ਨ ਕਰਾਂਗੇ ਜੇਕਰ ਪੁਲਿਸ ਦੇ ਵੱਲੋਂ ਆਪਣੇ ਅਧਿਕਾਰੀਆਂ ਮੁਲਾਜ਼ਮਾਂ ਦੇ ਉੱਤੇ ਕਾਰਵਾਈ ਨਾ ਕੀਤੀ ਗਈ। ਇਸੇ ਕਰਕੇ ਹੀ ਦੋ ਪੀਸੀਆਰ ਦੇ ਮੁਲਾਜ਼ਮ ਸਸਪੈਂਡ ਕੀਤੇ ਗਏ ਆ, ਇਸੇ ਕਰਕੇ ਹੀ ਮੰਗਤ ਰਾਮ ਨੂੰ ਡਿਸਮਿਸ ਕਰ ਦਿੱਤਾ ਗਿਆ। ਮੰਗਤ ਰਾਮ ਦੇ ਉੱਤੇ ਦੋਸ਼ ਕਿਹੜੀ ਗੱਲ ਦੇ ਆ? ਦੋਸ਼ ਇਹ ਆ ਵੀ ਜਦੋਂ ਕੁੜੀ ਨਹੀਂ ਲੱਭੀ ਤੇ ਫਿਰ ਪੀੜਤ ਪਰਿਵਾਰ ਨੇ ਪੁਲਿਸ ਨੂੰ ਫੋਨ ਕੀਤਾ, ਪੁਲਿਸ ਉੱਥੇ ਆਈ ਤਾਂ ਪੁਲਿਸ ਦੇ ਵਿੱਚ ਸਭ ਤੋਂ ਪਹਿਲਾਂ ਏਐਸਆਈ ਮੰਗਤ ਰਾਮ ਆਏ। ਮੰਗਤ ਰਾਮ ਇਸ ਬੰਦੇ ਦੇ ਘਰ ਦੇ ਵਿੱਚ, ਯਾਨੀ ਕਿ ਪਰਵਿੰਦਰ ਸਿੰਘ ਦੇ ਘਰ ਦੇ ਵਿੱਚ ਗਿਆ, ਹੈਪੀ ਦੇ ਘਰ ਦੇ ਵਿੱਚ, ਤੇ ਉਹਨੇ ਜਾ ਕੇ 20 ਮਿੰਟ ਉੱਥੇ ਵੇਖ ਵੂਖ ਕੇ ਸਾਰਾ ਕੁਝ ਕਿਹਾ ਜੀ ਕਿ ਅੰਦਰ ਕੁਝ ਵੀ ਨਹੀਂ ਆ, ਮੈਂ ਚੱਪੇ ਚੱਪੇ ਦੀ ਤਲਾਸ਼ੀ ਲੈ ਲਈ ਆ। ਪਰ ਉਹਨੇ ਇਹ ਗੱਲ ਬਾਅਦ ਦੇ ਵਿੱਚ ਕਬੂਲ ਕੀਤੀ ਸੀ ਕਿ ਮੈਂ ਬਾਥਰੂਮ ਚੈੱਕ ਹੀ ਨਹੀਂ ਕੀਤਾ। ਉਹਨੇ ਬਾਥਰੂਮ ਸੱਚੀ ਮੁੱਚੀ ਨਹੀਂ ਚੈੱਕ ਕੀਤਾ ਜਾਂ ਉਹਨੂੰ ਪਤਾ ਸੀ ਵੀ ਭਾਈ ਇਹ ਚੈੱਕ ਨਹੀਂ ਕਰਨਾ ਚਾਹੀਦਾ? ਲੋਕਾਂ ਦੇ ਮਨਾਂ ਵਿੱਚ ਇਸ ਗੱਲ ਦਾ ਸ਼ੰਕਾ ਪੈਦਾ ਹੋਇਆ। ਇਸੇ ਗੱਲ ਕਰਕੇ ਉਹਨੂੰ ਡਿਸਮਿਸ ਦੀ ਮੰਗ ਕੀਤੀ ਗਈ ਸੀ ਤੇ ਇਸੇ ਗੱਲ ਕਰਕੇ ਉਹਨੂੰ ਡਿਸਮਿਸ ਕਰ ਦਿੱਤਾ ਗਿਆ। ਪਰ ਕੀ ਇੰਨੀ ਕੁ ਕਾਰਵਾਈ ਦੇ ਨਾਲ ਜਿਹੜੇ ਪੀੜਤ ਪਰਿਵਾਰ ਦੇ ਮੈਂਬਰ ਨੇ ਉਹਨਾਂ ਨੂੰ ਸੰਤੁਸ਼ਟੀ ਮਿਲੂਗੀ? ਜਿਹੜਾ ਪੀੜਤ ਪਰਿਵਾਰ ਆ ਉਹਦਾ ਚਿੱਤ ਠਰੂਗਾ? ਜਿਹੜੇ ਭੜਕੇ ਹੋਏ ਲੋਕ ਆ ਉਹਨਾਂ ਦਾ ਗੁੱਸਾ ਠੰਡਾ ਪਊਗਾ? ਪੁਲਿਸ ਦੇ ਵੱਲੋਂ ਵੇਲੇ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ ਗਈ ਆ, ਪਰ ਗੱਲ ਇਹ ਅਸਲ ਦੇ ਵਿੱਚ ਵੀ ਜੇਕਰ ਜਦੋਂ ਪੁਲਿਸ ਆਈ, ਉਹ 20 ਮਿੰਟ ਬਾਅਦ ਆਈ, ਉਹ ਅੱਧੇ ਘੰਟੇ ਬਾਅਦ ਆਈ, ਜੇ ਉਹਨੇ ਬਾਥਰੂਮ ਦੀ ਵੀ ਚੈਕਿੰਗ ਕੀਤੀ ਹੁੰਦੀ, ਜੇਕਰ ਉਹਨੇ ਕੱਲੀ ਕੱਲੀ ਚੀਜ਼ ਨੂੰ ਚੰਗੀ ਤਰ੍ਹਾਂ ਪੜਤਾਲਿਆ ਹੁੰਦਾ। ਜਦੋਂ ਪੀੜਤ ਪਰਿਵਾਰ ਕਹਿ ਰਿਹਾ ਵੀ ਭਾਈ ਅੰਦਰ ਗਈ ਆ ਕੁੜੀ ਪਰ ਬਾਹਰ ਨਹੀਂ ਆਈ, ਸੀਸੀਟੀਵੀ ਕੈਮਰੇ ਦੀ ਫੁਟੇਜ ਕਹਿੰਦੀ ਆ, ਤਾਂ ਇਹ ਮੰਨਿਆ ਜਾਂਦਾ ਕਿ ਸ਼ਾਇਦ ਇਸ ਕੁੜੀ ਦੀ ਕੁਝ ਹੱਦ ਤੱਕ ਜ਼ਿੰਦਗੀ ਬਚ ਜਾਂਦੀ, ਸ਼ਾਇਦ ਇਸ ਕੁੜੀ ਦੇ ਨਾਲ ਆਹ ਕੁਝ ਨਾ ਹੁੰਦਾ। ਜੇ ਉਸ ਕੁੜੀ ਦੇ ਸਾਹ ਵਗਦੇ ਹੁੰਦੇ, ਚੱਲਦੇ ਹੁੰਦੇ, ਤਾਂ ਸ਼ਾਇਦ ਹੋ ਸਕਦਾ ਉਹਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਉਣ ਤੋਂ ਬਾਅਦ ਜ਼ਿੰਦਗੀ ਬਚਣ ਦੀ ਸੰਭਾਵਨਾ ਵੱਧ ਜਾਂਦੀ। ਪਰ ਹੁਣ ਇਸ ਮਾਮਲੇ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਵੀ ਆਪਣੀ ਹਾਜ਼ਰੀ ਦਰਜ ਕਰਵਾਈ ਆ। ਉਹ ਪੀੜਤ ਪਰਿਵਾਰ ਦੇ ਘਰ ਦੇ ਵਿੱਚ ਆਏ, ਪਾਰਸ ਅਸਟੇਟ ਦੇ ਵਿੱਚ ਗਏ ਜਿੱਥੇ ਘਰ ਆ ਇਹ, ਉਹਦੇ ਵਿੱਚ ਜਾ ਕੇ ਅੱਜ ਸਵੇਰ ਦੇ ਵੇਲੇ ਉਹਨਾਂ ਨੇ ਅਰਦਾਸ ਕੀਤੀ ਆ। ਹਾਜ਼ਰ ਲੋਕਾਂ ਨੂੰ ਇਹ ਗੱਲ ਕਹੀ ਆ ਕਿ ਅਕਾਲ ਤਖਤ ਸਾਹਿਬ ਤੇ ਸਿੱਖ ਸਮਾਜ ਤੁਹਾਡੇ ਨਾਲ ਆ। ਇਹ ਵੀ ਗੱਲ ਕਹੀ ਆ ਵੀ ਭਾਵੇਂ ਕੋਈ ਸਿੱਖ ਹੋਵੇ ਤੇ ਭਾਵੇਂ ਕੋਈ ਸਿੱਖੀ ਤੋਂ ਬਿਨਾਂ ਕੋਈ ਹੋਰ ਧਰਮ ਵਾਲਾ ਹੋਵੇ, ਉਹਨੂੰ ਇਸ ਤਰੀਕੇ ਦੇ ਨਾਲ ਬਖਸ਼ਣਾ ਨਹੀਂ ਚਾਹੀਦਾ। ਜਿਹੋ ਜਿਹੀ ਕਰਤੂਤ ਕੀਤੀ ਗਈ ਆ, ਉਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਆ। ਲੋਕ ਇਹ ਗੱਲ ਕਹਿੰਦੇ ਵੀ ਇਸ ਬੰਦੇ ਨੂੰ, ਜਿਹੜੇ ਗੁਰਸਿੱਖ ਬੰਦੇ ਨੇ ਬੱਚੀ ਦੇ ਨਾਲ ਜਬਰ ਜਨਾਹ ਕਰਕੇ ਜਾਂ ਕਰਨ ਦੀ ਕੋਸ਼ਿਸ਼ ਕਰਕੇ ਉਹਦਾ ਕਤਲ ਕੀਤਾ, ਉਹਨੂੰ ਚੌਂਕ ਦੇ ਵਿੱਚ ਪੀਏਪੀ ਦੇ ਵਿੱਚ ਖੜ੍ਹ ਕੇ ਫਾਂਸੀ ਦੇਣੀ ਚਾਹੀਦੀ ਆ। ਪਰ ਕੀ ਇਹਨੂੰ ਫਾਂਸੀ ਦਿੱਤੀ ਜਾ ਸਕੂ ਜਾਂ ਕਾਨੂੰਨ ਦੇ ਮੁਤਾਬਕ ਹੀ ਕਾਰਵਾਈ ਹੋਊ, ਇਹ ਆਉਣ ਵਾਲੇ ਸਮੇਂ ਤੇ ਨਿਰਭਰ ਕਰਦੀ ਗੱਲ ਆ। ਮੈਨੂੰ ਇਹ ਲੱਗਦਾ ਵੀ ਭਾਈ ਇਹਦੇ ਵਿੱਚ ਲੋਕਾਂ ਦੇ ਜਜ਼ਬਾਤ ਮੁਤਾਬਕ ਸਖਤ ਕਾਰਵਾਈ ਤਾਂ ਹੋਣੀ ਚਾਹੀਦੀ ਆ, ਪਰ ਉਹਨੂੰ ਚੌਂਕ ਦੇ ਵਿੱਚ ਇਵੇਂ ਫਾਂਸੀ ਨਹੀਂ ਦਿੱਤੀ ਜਾਊਗੀ। ਉਹਦਾ ਕਾਰਨ ਇਹ ਵੀ ਕਾਨੂੰਨ ਨੇ ਆਪਣਾ ਕੰਮ ਕਰਨਾ, ਪਰ ਕਾਨੂੰਨੀ ਪ੍ਰਣਾਲੀ ਦੇ ਵਿੱਚ ਢਿੱਲ ਮੱਠ ਬਹੁਤ ਆ, ਜਿਹਦੇ ਕਰਕੇ ਇਸ ਵੇਲੇ ਬੇਭਰੋਸਗੀ ਪੈਦਾ ਹੁੰਦੀ ਆ, ਕਿਉਂਕਿ ਹਾਲੇ ਤੱਕ ਹਰਵੀਰ ਦਾ ਕਾਤਲ ਆ ਜਿਹੜਾ, ਉਹ ਵੀ ਜੇਲ੍ਹ ਦੇ ਵਿੱਚ, ਉਹਦੀ ਕੋਈ ਖਬਰ ਨਹੀਂ। ਜਦ ਕਿ ਚਾਹੀਦਾ ਇਹ ਆ ਕਿ ਫਾਸਟ ਟਰੈਕ ਅਦਾਲਤਾਂ ਦੇ ਰਾਹੀਂ ਇਹ ਲੋਕ ਪੁੱਠੇ ਟੰਗੇ ਜਾਣ, ਇਹਨਾਂ ਲੋਕਾਂ ਨੂੰ ਫਾਂਸੀ ਮਿਲੇ। ਤੇ ਲੋਕ ਵੱਡੀ ਗਿਣਤੀ ਦੇ ਵਿੱਚ ਇਹ ਚਾਹੁੰਦੇ ਆ ਵੀ ਜਿਵੇਂ ਅਰਬ ਦੇਸ਼ਾਂ ਦੇ ਵਿੱਚ ਜੇਕਰ ਕੋਈ ਬੰਦਾ ਕਿਸੇ ਦੀ ਪੱਤ ਨੂੰ ਖਤਰਾ ਪੈਦਾ ਕਰਦਾ, ਜੇਕਰ ਕੋਈ ਕਤਲ ਕਰਦਾ, ਉਹਨੂੰ ਚੌਂਕ ਦੇ ਵਿੱਚ ਖੜ੍ਹ ਕੇ ਮਾਰ ਦਿੱਤਾ ਜਾਂਦਾ ਤਾਂ ਜੋ ਦੂਜਿਆਂ ਦੇ ਵਿੱਚ ਵੀ ਡਰ ਪੈਦਾ ਹੋਵੇ। ਇੱਥੇ ਵੀ ਲੋਕ ਇਹ ਚਾਹੁੰਦੇ ਜੀ ਕਿ ਇਸ ਤਰੀਕੇ ਦੇ ਕੁਕਰਮ ਕਰਨ ਵਾਲਿਆਂ ਨੂੰ ਚੌਂਕ ਦੇ ਵਿੱਚ ਖੜ੍ਹਾ ਕੇ ਫਾਂਸੀ ਦੇਣੀ ਚਾਹੀਦੀ ਆ, ਤਾਂ ਜੋ ਭਵਿੱਖ ਦੇ ਵਿੱਚ ਕੋਈ ਹੋਰ ਕਿਸੇ ਦੀ ਧੀ ਭੈਣ ਦੇ ਵੱਲ ਇਵੇਂ ਦੇਖੇ ਨਾ, ਕੋਈ ਕਿਸੇ ਦੇ ਬੱਚੇ ਨਾਲ ਖਿਲਵਾੜ ਨਾ ਕਰੇ, ਕੋਈ ਕਿਸੇ ਦੀ ਜ਼ਿੰਦਗੀ ਨਾ ਖੋਵੇ। ਇਹ ਸਮੇਂ ਦੀ ਲੋੜ ਤਾਂ ਹੈ, ਪਰ ਜਥੇਦਾਰ ਸਾਹਿਬ ਦੀ ਇਸ ਮਾਮਲੇ ਦੇ ਵਿੱਚ ਐਂਟਰੀ ਬਹੁਤ ਮਹੱਤਵਪੂਰਨ ਆ। ਇਸ ਮਾਮਲੇ ਦੇ ਵਿੱਚ ਉਹਨਾਂ ਦੇ ਵੱਲੋਂ ਪੀੜਤ ਪਰਿਵਾਰ ਨਾਲ ਦੁੱਖ ਪ੍ਰਗਟਾਉਣ ਦਾ ਬਹੁਤ ਵੱਡਾ ਅਰਥ ਆ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਇਸ ਗੱਲ ਦੇ ਚਰਚੇ ਚੱਲਦੇ ਸੀ ਵੀ ਜਦੋਂ ਤਾਂ ਪ੍ਰਵਾਸੀ ਮਜ਼ਦੂਰ ਨੇ ਹੁਸ਼ਿਆਰਪੁਰ ਦੇ ਵਿੱਚ ਬੱਚੇ ਦੇ ਨਾਲ ਕੁਕਰਮ ਕੀਤਾ, ਕਤਲ ਕੀਤਾ, ਉਦੋਂ ਤਾਂ ਸਾਰੇ ਇਹ ਗੱਲ ਕਹਿੰਦੇ ਸੀ ਪ੍ਰਵਾਸੀ ਭਜਾਓ ਤੇ ਪੰਜਾਬ ਬਚਾਓ। ਤੇ ਹੁਣ ਜਦੋਂ ਆਪਦੇ ਭਾਈਚਾਰੇ ਨੇ, ਗੁਰਸਿੱਖ ਬੰਦੇ ਨੇ ਆਹ ਕੁਝ ਕੀਤਾ, ਤੇ ਉਦੋਂ ਫਿਰ ਸਿੱਖ ਜਥੇਬੰਦੀਆਂ ਚੁੱਪ ਕਿਉਂ ਆ? ਤੇ ਜਥੇਦਾਰ ਨੇ ਗੱਲ ਕਹੀ ਆ ਕਿ ਅਸੀਂ ਪਰਿਵਾਰ ਦੇ ਨਾਲ ਆ, ਇਹੋ ਜਿਹੇ ਬੰਦਿਆਂ ਨੂੰ ਫਾਂਸੀ ਹੀ ਮਿਲਣੀ ਚਾਹੀਦੀ ਆ ਤੇ ਕਿਸੇ ਤਰ੍ਹਾਂ ਦੀ ਕੋਈ ਢਿੱਲ ਮੱਠ ਨਹੀਂ ਹੋਣੀ ਚਾਹੀਦੀ। ਮੇਰੀ ਸਾਰੀਆਂ ਹੀ ਸਿਆਸੀ ਜਥੇਬੰਦੀਆਂ ਨੂੰ, ਸਾਰੀਆਂ ਹੀ ਧਾਰਮਿਕ ਜਥੇਬੰਦੀਆਂ ਨੂੰ, ਸਾਰੇ ਹੀ ਧਾਰਮਿਕ ਬੁੱਧੀਜੀਵੀਆਂ ਨੂੰ ਤੇ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਨੂੰ ਬੇਨਤੀ ਆ, ਜਦੋਂ ਕੋਈ ਆਪਣੇ ਭਾਈਚਾਰੇ ਦਾ ਬੰਦਾ, ਸਿੱਖ ਭਾਈਚਾਰੇ ਦਾ ਬੰਦਾ ਵੀ ਇਹੋ ਜਿਹੀ ਹਰਕਤ ਕਰਦਾ, ਤੁਸੀਂ ਖੁੱਲ੍ਹ ਕੇ ਬੋਲਿਆ ਕਰੋ। ਉਦੋਂ ਤੁਸੀਂ ਕਈ ਵਾਰ ਬੋਲਦੇ ਨਹੀਂ, ਇਹ ਮਾੜੀ ਗੱਲ ਆ। ਉਹਦੇ ਨਾਲ ਸਾਡੇ ਉੱਤੇ ਇੱਕ ਨਵਾਂ ਸਵਾਲ ਖੜ੍ਹਾ ਹੁੰਦਾ ਵੀ ਜੇ ਕੋਈ ਗੈਰ ਸਿੱਖ ਹੋਵੇ ਤਾਂ ਅਸੀਂ ਵੱਧ ਬੋਲਦੇ ਹਾਂ, ਜੇਕਰ ਕੋਈ ਸਿੱਖ ਭਾਈਚਾਰੇ 'ਚ ਹੋਵੇ ਤਾਂ ਆਪਾਂ ਘੱਟ ਬੋਲਦੇ ਹਾਂ। ਦਰਿੰਦੇ ਦਾ ਕੋਈ ਧਰਮ ਨਹੀਂ ਹੁੰਦਾ, ਦਰਿੰਦਾ ਵਹਿਸ਼ੀ ਆ ਜਿਹੜਾ, ਉਹ ਕਿਸੇ ਵੀ ਧਰਮ 'ਚ ਹੋ ਸਕਦਾ। ਇਸ ਕਰਕੇ ਆਪਾਂ ਨੂੰ ਨਿਰਪੱਖਤਾ ਤੇ ਪਾਰਦਰਸ਼ਤਾ ਦੀ ਗੱਲ ਕਰਨੀ ਚਾਹੀਦੀ ਆ। ਆਪਦੇ ਭਾਈਚਾਰੇ ਦੇ ਬੰਦੇ ਦੇ ਬਾਰੇ ਵੀ ਗੱਲ ਕਰੀਏ ਵੀ ਇਹਦੀ ਕਰਤੂਤ ਨਾ ਮਾਫੀਯੋਗ ਆ, ਇਹਨੂੰ ਟੰਗਣਾ ਚਾਹੀਦਾ, ਇਹਨੂੰ ਪੁੱਠਾ ਟੰਗਣਾ ਚਾਹੀਦਾ ਚੌਂਕ ਦੇ ਵਿੱਚ। ਹੁਣ ਅਗਲੀ ਗੱਲ ਆ, ਇਹ ਤਾਂ ਹੋ ਗਈ ਇੱਕ ਬੱਚਾ ਜਵਾਨ ਹੋਇਆ, ਪੈਦਾ ਹੋਇਆ, 13 ਸਾਲ ਦੀ ਉਮਰ ਦੇ ਵਿੱਚ ਉਹਦਾ ਆਹ ਕੁਝ ਕਰ ਦਿੱਤਾ ਗਿਆ, ਉਹਨੂੰ ਮਾਰ ਦਿੱਤਾ ਗਿਆ। ਪਰ ਅੱਜ ਪੰਜਾਬ ਦੇ ਵਿੱਚ ਬੱਚੇ ਵਿਕਦੇ ਵੀ ਆ। ਤੁਸੀਂ ਸੋਚ ਕੇ ਦੇਖੋ ਵੀ ਕੋਈ ਮਾਤੜ ਪਰਿਵਾਰ ਆ, ਕੋਈ ਸਧਾਰਨ ਪਰਿਵਾਰ ਆ, ਸਿਵਲ ਹਸਪਤਾਲ ਦੇ ਵਿੱਚ, ਸਰਕਾਰੀ ਹਸਪਤਾਲ ਦੇ ਵਿੱਚ ਉਹਨੂੰ ਡਿਲੀਵਰੀ ਵਾਸਤੇ ਔਰਤ ਨੂੰ ਦਾਖਲ ਕਰਵਾਇਆ ਗਿਆ, ਉੱਥੋਂ ਹੀ ਸਰਵੇ ਸ਼ੁਰੂ ਹੋ ਜਾਂਦਾ ਵੀ ਇਹਨਾਂ ਦੇ ਬੱਚੇ ਕਿੰਨੇ ਆ। ਜੇ ਪਹਿਲਾਂ ਹੀ ਉਸ ਪਰਿਵਾਰ ਦੇ, ਉਸ ਔਰਤ ਦੇ 2 ਜਾਂ 2 ਤੋਂ ਵੱਧ ਬੱਚੇ ਆ ਤੇ ਘਰ ਦੇ ਵਿੱਚ ਰੋਟੀ ਪਾਣੀ ਔਖਾ, ਤੇ ਫਿਰ ਹਸਪਤਾਲ ਦੇ ਵਿੱਚੋਂ ਹੀ ਜਾਣਕਾਰੀ ਲੈ ਕੇ ਤੇ ਦਲਾਲੀ ਦਾ ਕੰਮ ਸ਼ੁਰੂ ਹੋ ਜਾਂਦਾ। ਉਸ ਪਰਿਵਾਰ ਨੂੰ ਮਨਾਉਣ ਦਾ ਸਿਲਸਿਲਾ ਵੀ ਤੁਹਾਡੇ ਕੋਲੇ 3 ਬੱਚੇ ਆ, ਤੁਹਾਡਾ ਇੱਕ ਬੱਚਾ ਵਿਕਵਾ ਦਿੰਦੇ ਜਿਹੜਾ ਨਵ ਜੰਮਿਆ, ਇਹ 3 ਲੱਖ ਦਾ, 4 ਲੱਖ ਦਾ, 5 ਲੱਖ ਦਾ ਹੋਊਗਾ, ਤੁਹਾਡਾ ਕਰਜ਼ਾ ਲਹਿ ਜਾਊਗਾ। ਤੇ ਇਸ ਤਰੀਕੇ ਦੇ ਦਲਾਲ ਨੂੰ ਹੁਣ ਪੁਲਿਸ ਨੇ ਗ੍ਰਿਫਤਾਰ ਕੀਤਾ, ਜਲੰਧਰ ਦੀ ਪੁਲਿਸ ਨੇ। ਨਕੋਦਰ ਦੇ ਵਿੱਚੋਂ ਇੱਕ 8 ਮੈਂਬਰੀ ਗਰੋਹ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਗਿਆ। ਇਹ ਇੱਕ ਬੱਚਾ ਵੇਚਣ ਦੇ ਲਈ ਗਏ ਸੀ ਤੇ ਬੱਚਾ ਵੇਚਣ ਵਾਲਾ ਤੇ ਬੱਚੇ ਵੇਚਣ ਵਾਲੇ ਦੀ ਮਾਂ, ਇਹ ਦੋਵੇਂ ਜਣੇ ਵੀ ਗ੍ਰਿਫਤਾਰ ਕੀਤੇ ਗਏ ਆ। ਇਹ ਪਿਛਲੇ ਲੰਮੇ ਸਮੇਂ ਤੋਂ ਬੱਚੇ ਵੇਚਣ ਦਾ ਧੰਦਾ ਕਰਦੇ ਸੀ। ਜਿਹੜੇ ਪੰਜਾਬ ਦੇ ਵਿੱਚ ਧੀਆਂ, ਭੈਣਾਂ, ਬੱਚਿਆਂ ਦੀਆਂ, ਮਾਵਾਂ ਦੀਆਂ ਇੱਜ਼ਤਾਂ ਦੀ ਰਾਖੀ ਹੁੰਦੀ ਸੀ, ਅੱਜ ਉਸ ਪੰਜਾਬ ਦੇ ਵਿੱਚ ਕੁਝ ਕੁ ਬੰਦੇ ਬੱਚੇ ਵੇਚਦੇ ਆ, ਕੁਝ ਕੁ ਬੱਚਿਆਂ ਦੀ ਇਸ ਵੇਲੇ ਕੋਈ ਕਿਡਨੀ ਕੱਢ ਕੇ ਲੈ ਜਾਂਦਾ। ਇੱਥੇ ਖੂਨ ਵੀ ਵਿਕਣ ਲੱਗ ਪਿਆ, ਇਨਸਾਨੀਅਤ ਵੀ ਵਿਕ ਗਈ ਆ, ਇੱਜ਼ਤਾਂ ਵੀ ਵਿਕਣ ਲੱਗ ਪਈਆਂ। ਪੰਜਾਬ ਕਿੱਥੋਂ ਕਿੱਥੇ ਪਹੁੰਚ ਗਿਆ, ਇਹਦੇ ਬਾਰੇ ਗੌਰ ਕਰਨੀ ਬਣਦੀ ਆ। ਮੈਂ ਤੁਹਾਨੂੰ ਨਾਂ ਪੜ੍ਹ ਕੇ ਸੁਣਾ ਦਿੰਦਾ, ਤੁਸੀਂ ਨਾਂ ਪੜ੍ਹ ਕੇ ਹੈਰਾਨ ਰਹਿ ਜਾਣਾ। ਇਹ ਤਾਂ ਸਾਡੇ ਪੰਜਾਬੀ ਆ ਨਾ ਜਿਹੜੇ ਬੱਚਾ ਵੇਚਣ ਵਾਲੇ, ਬੱਚਾ ਖਰੀਦਣ ਵਾਲੇ ਗਰੋਹ ਦੇ ਵਿੱਚ ਸ਼ਾਮਲ ਆ। ਇਹਦੇ ਵਿੱਚ ਦੋਸ਼ੀਆਂ ਦੀ ਪਛਾਣ ਅਮਰਜੀਤ ਕੌਰ, ਰੀਨਾ, ਕੁਲਵਿੰਦਰ ਕੌਰ, ਰਜਨੀ, ਗਗਨਦੀਪ ਕੌਰ ਦੇ ਤੌਰ ਤੇ ਹੋਈ ਆ। ਇਹ ਦੱਸੋ ਵੀ ਇਹ ਪੰਜਾਬੀ ਹਨ ਕਿ ਨਹੀਂ ਪੰਜਾਬੀ ਹਨ? ਇਹਦੇ ਵਿੱਚ ਕੌਰ ਤੇ ਸਿੰਘ ਵਾਲੇ ਵੀ ਆ, ਇਹਦੇ ਵਿੱਚ ਕੁਮਾਰ ਵਾਲੇ ਵੀ ਆ। ਮੈਂ ਇਹ ਗੱਲ ਤਾਂ ਕਹਿਣਾ ਵੀ ਕੋਈ ਇਹ ਜਿਹੜਾ ਦਰਿੰਦਾ ਹੁੰਦਾ, ਜਿਹੜਾ ਬੰਦਾ ਪਈ ਪੁੱਠੇ ਰਾਹ ਤੇ ਗਿਆ, ਜਿਹਦੀਆਂ ਕਰਤੂਤਾਂ ਮਾੜੀਆਂ, ਉਹ ਸਿੱਖ ਵੀ ਹੋ ਸਕਦਾ, ਹਿੰਦੂ ਵੀ, ਮੁਸਲਮਾਨ ਵੀ, ਜੈਨੀ ਵੀ, ਬੋਧੀ ਵੀ, ਈਸਾਈ ਵੀ। ਸੋ ਇਹਨਾਂ ਮਾਮਲਿਆਂ ਦੇ ਵਿੱਚ ਵਰਗ ਵੰਡ ਨਹੀਂ ਕਰਨੀ ਚਾਹੀਦੀ। ਪੰਜਾਬ ਦੇ ਹਾਲਾਤ ਇਹ ਬਣੇ ਪਏ ਆ। ਮਾਨਸਾ ਦੇ ਵਿੱਚ ਕੁਝ ਕੁ ਹਫ਼ਤੇ ਪਹਿਲਾਂ ਦੀ ਗੱਲ, ਆਪਾਂ ਖਬਰ ਵੀ ਸਾਂਝੀ ਕੀਤੀ ਸੀ। ਇੱਕ ਜੋੜੇ ਨੇ ਚਿੱਟੇ ਦੀ ਲਤ ਦਾ ਪੱਟਿਆ ਜੋੜਾ, ਉਹਨੇ ਆਪਣਾ ਨੰਨਾ ਮੁੰਨਾ ਬੱਚਾ ਜਿਹੜਾ 1,80,000 ਰੁਪਏ ਦੇ ਵਿੱਚ ਕਬਾੜੀਏ ਨੂੰ ਵੇਚਤਾ ਸੀ। ਉਹਨਾਂ ਨੇ ਵੇਚ ਕੇ ਬੱਚਾ 1,80,000 ਰੁਪਏ ਦੇ ਵਿੱਚ ਪਹਿਲਾਂ ਬੈੱਡ ਲਿਆਂਦਾ, ਸੋਫਾ ਲਿਆਂਦਾ, ਗਹਿਣੇ ਪਿਆ ਮੋਟਰਸਾਈਕਲ ਛੁਡਵਾਇਆ, 20,000 ਦਾ ਚਿੱਟਾ ਲਿਆਂਦਾ। ਇਹ ਵੀ ਅੱਜ ਪੰਜਾਬ ਦੇ ਹਾਲਾਤ ਆ। ਇੱਧਰ ਅੱਜ ਦੀ ਖਬਰ ਇਹ ਆ ਗਈ ਆ ਵੀ ਭਾਈ ਇਹ ਹਸਪਤਾਲ ਦੇ ਵਿੱਚੋਂ ਹੀ ਸਾਰਾ ਸੌਦਾ ਤੈਅ ਕਰ ਲੈਂਦੇ ਆ ਵੀ ਤੁਸੀਂ ਇੰਨੇ ਬੱਚੇ ਕੀ ਕਰਨੇ, ਜੇ ਹੋ ਹੀ ਗਿਆ ਤੇ ਭਾਈ ਫਲਾਣਾ ਲੈਣਾ ਚਾਹੁੰਦਾ। ਤੇ ਬਾਅਦ ਦੇ ਵਿੱਚ ਬਹਾਨਾ ਕੀ ਬਣਾਉਂਦੇ ਆ ਵੀ ਭਾਈ ਇਹ ਗਰੀਬ ਪਰਿਵਾਰ ਦਾ ਬੱਚਾ, ਇਹਨਾਂ ਦੀ ਜੀ ਲੋੜ ਆ ਜੀ ਪੈਸਿਆਂ ਦੀ, ਪਾਲਣ ਪੋਸ਼ਣ ਨਹੀਂ ਕਰ ਸਕਦੇ। ਤੇ ਜਿਹੜੇ ਬੱਚੇ ਨੂੰ ਚੁੱਕਿਆ ਗਿਆ ਸੀ, ਉਸ ਬੱਚੇ ਦੇ ਬਾਪ ਨੂੰ ਨਾਲ ਮਿਲਾਇਆ ਗਿਆ ਸੀ। ਉਹ ਬਾਪ ਆ ਜਿਹੜਾ, ਉਹ ਆਪਦੀ ਘਰਵਾਲੀ ਨੂੰ ਇਹ ਗੱਲ ਕਹਿੰਦਾ ਵੀ ਤੂੰ ਤਾਂ ਬੇਸੁਰਤ ਸੀ, ਤੇ ਬੱਚਾ ਮੁੱਕਿਆ ਹੋਇਆ ਸੀ, ਉਹਦੀ ਮੌਤ ਹੋ ਚੁੱਕੀ ਸੀ, ਇਸ ਕਰਕੇ ਅਸੀਂ ਉਹਦਾ ਸੰਸਕਾਰ ਕਰ ਆਏ ਹਾਂ। ਮਾਂ ਨੂੰ ਵੇਖਣ ਹੀ ਨਹੀਂ ਦਿੱਤਾ ਗਿਆ, ਬੱਚਾ ਅੱਗੇ ਵੇਚ ਦਿੱਤਾ ਗਿਆ, ਹੁਣ ਬੱਚਾ ਬਰਾਮਦ ਕਰ ਲਿਆ ਗਿਆ। ਇਸ ਕਰਕੇ ਜੇਕਰ ਤੁਸੀਂ ਸਿਵਲ ਹਸਪਤਾਲ 'ਚ ਚੱਲੇ ਹੋ ਜਾਂ ਕਿਸੇ ਵੀ ਹਸਪਤਾਲ 'ਚ ਚੱਲੇ ਹੋ ਤੇ ਆਰਥਿਕ ਪੱਖੋਂ ਔਕੜ ਦੇ ਵਿੱਚੋਂ ਤੇ ਤੁਹਾਡੇ ਪਹਿਲਾਂ ਬੱਚੇ ਆ, ਇਸ ਕਰਕੇ ਜਿਹੜਾ ਨਵਾਂ ਜੰਮਿਆ ਬੱਚਾ ਇਹਦੇ ਉੱਤੇ ਬਾਜ਼ ਅੱਖ ਰੱਖੋ, ਕੋਈ ਚੱਕਣ ਵਾਲਾ ਨਾ ਹੋਵੇ, ਕੋਈ ਚੱਕਣ ਵਾਲੀ ਨਾ ਹੋਵੇ। ਇਹ ਅੱਜ ਪੰਜਾਬ ਦੇ ਹਾਲਾਤ ਆ ਤੇ ਪੰਜਾਬ ਦੇ ਵਰਤਮਾਨ ਦਾ ਪ੍ਰਗਟਾਵਾ ਕਰਨ ਵਾਲੀ ਗੱਲ ਆ। ਅਸੀਂ ਹਮੇਸ਼ਾ ਇਹ ਗੱਲ ਕਹਿੰਦੇ ਜੀ ਕਿ ਆਹ ਵੀ ਗਲਤ, ਆਹ ਵੀ ਗਲਤ, ਆਹ ਵੀ ਗਲਤ। ਪੰਜਾਬ ਦੇ ਵਿੱਚ ਆਹ ਕੁਝ ਵੀ ਗਲਤ ਹੈ ਜਿਹਦੇ ਬਾਰੇ ਚਰਚਾ ਬਹੁਤ ਘੱਟ ਹੁੰਦੀ ਆ। ਇਨਸਾਨੀਅਤ ਡਿੱਗ ਚੁੱਕੀ ਆ, ਕੱਲਾ ਧਰਮ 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 ਕਰੀ ਜਾਂਦਾ ਪੰਜਾਬ, ਤੇ ਧਰਮੀ ਕੋਈ ਵੀ ਨਹੀਂ ਜਾਂ ਵਿਰਲੇ ਟਾਵੇਂ ਹੋਣਗੇ। ਕੋਈ ਵੀ ਧਰਮ ਬੱਚੇ ਵੇਚਣ ਦੇ ਲਈ ਤੇ ਬੱਚਿਆਂ ਦੇ ਨਾਲ ਕੁਕਰਮ ਕਰਨ ਦੇ ਲਈ ਤੇ ਧੀਆਂ ਭੈਣਾਂ ਦੀ ਇੱਜ਼ਤ ਨੂੰ ਹੱਥ ਪਾਓ ਇਹਦੇ ਲਈ ਨਹੀਂ ਕਹਿੰਦਾ। ਫਿਰ ਅਸੀਂ ਫਲਸਫੇ ਦੇ ਤੌਰ ਤੇ ਕਿੱਥੇ ਖੜੇ ਆ? ਬਸ ਉਹਦਾ ਰੌਲਾ ਗੋਲਾ, ਉਹਦਾ ਇਕੱਲਾ ਹੀ ਕਰੀਏ ਵੀ ਸਿਧਾਂਤ ਤੋਂ ਸੱਖਣਾ ਹਰ ਕੋਈ ਹੈ ਤੇ ਕੋਈ ਮੰਨ ਕੇ ਰਾਜ਼ੀ ਨਹੀਂ ਕਿ ਮੇਰੇ ਵਿੱਚ ਸਿਧਾਂਤ ਨਹੀਂ। ਸੋ ਇਹਨਾਂ ਖਬਰਾਂ ਦੇ ਵੱਲ ਗੌਰ ਕਰਿਓ ਤੇ ਆਪਦੇ ਅੰਦਰੇ ਨੂੰ ਸੁਧਾਰਿਓ ਤੇ ਸਵਾਰਿਓ, ਸਮੇਂ ਦੀ ਲੋੜ ਇਹ ਆ।